ਲਗਾਤਾਰ ਬਾਰਸ਼ਾਂ ਵਾਲਾ ਮੌਸਮ ਰਹਿਣ ਕਰਕੇ ਝੋਨੇ ਨੂੰ ਉੱਲੀ ਕਾਫੀ ਪੈ ਚੁੱਕੀ ਆ, ਤੇਲਾ ਕਾਫੀ ਪੈ ਚੁੱਕਿਆ। ਜਿਹੜੇ ਕਿਸਾਨ ਵੀਰਾਂ ਨੇ ਬਾਰਸ਼ਾਂ ਤੋਂ ਪਹਿਲਾਂ ਕੋਈ ਵੀ ਸਪਰੇਅ ਨਹੀਂ ਕੀਤੀ ਸੀ, ਉੱਥੇ ਇਹ ਪ੍ਰੋਬਲਮ ਆ ਜਿਹੜੀ ਬਹੁਤ ਵੱਡੇ ਪੱਧਰ 'ਤੇ ਦਿਖ ਰਹੀ ਆ ਜਾਂ ਫੈਲ ਚੁੱਕੀ ਆ। ਅਤੇ ਜਿਹੜੇ ਵੀਰ ਪਹਿਲਾਂ ਸਪਰੇਅ ਕਰ ਗਏ ਸੀ, ਉਹਨਾਂ ਦੇ ਵਿੱਚ ਇਹ ਪ੍ਰੋਬਲਮ ਮਾਈਨਰ ਆ। ਤਾਂ ਹੁਣ ਆਪਾਂ ਸਪਰੇਅ ਕਿਹੜੀ ਕਰ ਸਕਦੇ ਹਾਂ ਇਹਦੇ ਵਾਸਤੇ? ਜਿਨ੍ਹਾਂ ਨੇ ਪਹਿਲਾਂ ਕੋਈ ਵੀ ਨਹੀਂ ਕਰੀ ਉਹ ਕਿਹੜੀ ਕਰਨ, ਅਤੇ ਜਿਨ੍ਹਾਂ ਨੇ ਪਹਿਲਾਂ ਕੋਈ ਕਰਤੀ ਸੀ ਤਾਂ ਹੁਣ ਉਹ ਕਿਹੜੀ ਕਰਨ, ਤਾਂ ਜਾਂ ਇਸ ਤੋਂ ਬਾਅਦ ਜੇ ਹੋਰ ਕੋਈ ਕੋਈ ਕਰਨਾ ਚਾਹੁੰਦਾ ਤਾਂ ਉਹ ਹੁਣ ਕਿਹੜੀ ਕਰੇ ਜਿਹਨੇ ਹੋਰ ਕਰਨੀ ਆ, ਜਿਹਨੇ ਕੋਈ ਵੀ ਨਹੀਂ ਕਰਨੀ ਤਾਂ ਉਹ ਕਿਹੜੀ ਕਰੇ। ਕੀ ਸਪਰੇਹਾਂ ਦੇ ਰੇਟ ਨੇ ਅਤੇ ਸਪਰੇਅ ਕਰਨ ਦਾ ਟਾਈਮ ਕਿਹੋ ਜਿਹਾ ਰਹਿਣਾ ਚਾਹੀਦਾ, ਸਵੇਰੇ, ਸ਼ਾਮ, ਦੁਪਹਿਰੇ। ਇਸ ਵੀਡੀਓ ਦੇ ਵਿੱਚ ਇਸ ਬਾਰੇ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਅੱਜ ਤੁਸੀਂ ਆਪਣੇ ਕੈਮਰੇ ਦੇ ਵਿੱਚ ਦੇਖ ਰਹੀ ਜੀਰੀ ਜਾਂ ਦੇਖ ਰਹੇ ਝੋਨਾ ਪੂਸਾ ਚੁਤਾਲੀ ਆ, ਆਪਣਾ ਸਾਰੀ ਪਰਾਲੀ ਵਾਲਾ ਖੇਤ ਹੁੰਦਾ। ਅਤੇ ਤੁਸੀਂ ਇਹ ਦੇਖੋ ਵੀ ਕੋਈ ਵੀ ਬੌਣਾ ਬੂਝਾ ਨਹੀਂ ਦਿਖ ਰਿਹਾ ਤੁਹਾਨੂੰ। ਕੀ ਕਹਿਣਾ, ਹਜ਼ਾਰ ਦੋ ਹਜ਼ਾਰ ਬੂਟੇ ਪਿੱਛੇ ਇੱਕ ਬੂਝਾ ਹੋਵੇ। ਇਹ ਪਰਾਲੀ ਕਰਕੇ ਹੋਇਆ ਜਾਂ ਕਿਵੇਂ ਹੋਇਆ ਨਹੀਂ ਪਤਾ, ਬਟ ਸਾਡੇ ਖੇਤਾਂ ਦੇ ਵਿੱਚ ਇਹ ਪ੍ਰੋਬਲਮ ਆ ਜਿਹੜੀ ਬਹੁਤ ਮਾਈਨਰ ਆ, ਬਹੁਤ ਜ਼ਿਆਦਾ ਘੱਟ। ਹੋਰ ਆਸ ਗੁਆਂਢ ਦੇ ਵਿੱਚ ਇਹ ਪ੍ਰੋਬਲਮ ਆ ਜਿਹੜੀ ਦੇਖਣ ਨੂੰ ਮਿਲਦੀ ਆ। ਸਾਡੇ ਵੀ ਇੱਕ ਪੰਦਰਾਂ ਕੁ ਵਿੱਘੇ ਵਾਹਣ ਆ, ਤਿੰਨ ਤਿੰਨ ਕੁ ਏਕੜ, ਉੱਥੇ ਆ ਜਿਹੜੀ ਉਹ ਲਾਲ ਜਿਹੇ ਪੱਤਿਆਂ ਵਾਲੀ ਬਿਮਾਰੀ ਕਾਫੀ ਦਿਖ ਰਹੀ ਆ, ਪਰ ਬੌਣਾ ਬੂਟੇ ਵਾਲੀ ਬਿਮਾਰੀ ਉੱਥੇ ਵੀ ਨਹੀਂ ਤੀ ਹੈਗੀ ਇੰਨੀ ਵੱਡੇ ਲੈਵਲ 'ਤੇ ਜਿੰਨੀ ਕਿ ਹੋਰ ਪੰਜਾਬ ਦੇ ਵਿੱਚੋਂ ਰਿਪੋਰਟਾਂ ਆ ਰਹੀਆਂ ਨੇ ਜਾਂ ਸਾਡੇ ਆਸ ਗੁਆਂਢ 'ਚੋਂ ਰਿਪੋਰਟਾਂ ਆ ਰਹੀਆਂ ਨੇ। ਇਹ ਪਰਾਲੀ ਕਰਕੇ ਹੋਇਆ ਜਾਂ ਕਿਵੇਂ ਹੋਇਆ ਇਹਦਾ ਨਹੀਂ ਪਤਾ। ਅਤੇ ਥੋੜ੍ਹੀ ਜਿਹੀ ਆਪਾਂ ਜਾਣਕਾਰੀ ਦੇ ਦਈਏ ਵੀ ਝੋਨਾ ਤੁਸੀਂ ਦੇਖੋ ਵੀ ਕਿਹਾ ਜਿਹਾ ਲੱਗਿਆ, ਕਮੈਂਟਾਂ ਦੇ ਵਿੱਚ ਦੱਸ ਦਿਓ। ਇਹ ਝੋਨਾ ਕੁੱਲ ਸੱਠ ਕਿੱਲੋ ਪਰ ਏਕੜ ਦੇ ਹਿਸਾਬ ਨਾਲ ਯੂਰੀਆ ਪਾ ਕੇ ਪਾਲਿਆ ਹੋਇਆ, ਕੁੱਲ ਸੱਠ ਕਿੱਲੋ ਯੂਰੀਆ। ਕੋਈ ਪਟਾਸ ਨਹੀਂ, ਕੋਈ ਜਿੰਕ ਨਹੀਂ, ਕੋਈ ਬਾਇਓਜੈਮ ਨਹੀਂ, ਕੋਈ ਰੀਜੈਂਟ ਨਹੀਂ, ਕੋਈ ਪਦਾਨ ਨਹੀਂ, ਕੁਛ ਨਹੀਂ, ਮਿੱਟੀ ਦੇ ਵਿੱਚ ਹੋਰ ਕੁਝ ਨਹੀਂ ਪਾਇਆ, ਇਕੱਲਾ ਸੱਠ ਕਿੱਲੋ ਯੂਰੀਆ ਪਾਇਆ। ਜਾਂ ਆਪਣੇ ਮਿੱਟੀ ਦੇ ਵਿੱਚ ਉਹ ਪਾਈ ਦੀ ਪਹਿਲਾਂ ਕੱਖਾਂ ਵਾਲੀ ਦਵਾਈ ਰੈਫਟ ਵਾਲਾ ਸਾਲਟ, ਬਸ ਹੋਰ ਮਿੱਟੀ ਦੇ ਵਿੱਚ ਕੋਈ ਵੀ ਪ੍ਰੈਕਟਿਸ ਨਹੀਂ ਕੀਤੀ ਹੋਈ। ਪਹਿਲਾਂ ਮੀਂਹ ਤੋਂ ਆਪਾਂ ਇੱਕ ਸਪਰੇਅ ਕਰ ਚੁੱਕੇ ਸੀ ਅਤੇ ਹੁਣ ਦੂਸਰੀ ਸਪਰੇਅ ਅੱਜ ਕਰ ਦਿੱਤੀ ਆ ਇਹ ਝੋਨੇ ਦੇ। ਤੁਸੀਂ ਦੇਖ ਰਹੇ ਹੋ ਝੋਨਾ ਥੋੜ੍ਹਾ ਥੋੜ੍ਹਾ ਨਿਸਰ ਰਿਹਾ, ਬਸ ਦੋ ਚਾਰ ਦਿਨਾਂ ਤੱਕ ਇਹਨੇ ਸਾਰਾ ਬਾਹਰ ਆ ਜਾਣਾ। ਅੱਜ ਸਪਰੇਅ ਹੋ ਹੋ ਚੁੱਕੀ ਆ ਅਤੇ ਇਹਨੇ ਸਾਰਾ ਬਾਹਰ ਆ ਜਾਣਾ। ਅਤੇ ਆਪਾਂ ਨੇ ਜਿਹੜੀ ਗੱਲ ਕਰਨੀ ਆ ਮੁੱਦੇ ਦੀ, ਮੀਂਹਾਂ ਤੋਂ ਬਾਅਦ ਵੀ ਉੱਲੀ ਅਤੇ ਤੇਲੇ ਨੇ ਬਹੁਤ ਵੱਡਾ ਅਟੈਕ ਕੀਤਾ। ਜਿਹੜੇ ਵੀਰਾਂ ਨੇ ਪਹਿਲਾਂ ਸਪਰੇਅ ਕਰਤੀ ਤੀ ਉੱਥੇ ਅਟੈਕ ਇਹ ਬਹੁਤ ਘੱਟ ਦਿਖ ਰਿਹਾ, ਅਤੇ ਜਿਨ੍ਹਾਂ ਨੇ ਬਿਲਕੁਲ ਨਹੀਂ ਕਰੀ ਤੀ ਤਾਂ ਉੱਥੇ ਅਟੈਕ ਬਹੁਤ ਜ਼ਿਆਦਾ ਦਿਖ ਰਿਹਾ।
ਤੇ ਹੁਣ ਆਪਾਂ ਨੇ ਸਪਰੇਅ ਕਰਨੀ ਆ ਵੀ ਕਿਹੜੀ ਕਰੀਏ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਸਕਦਾ, ਕਿਉਂਕਿ ਹਰੇਕ ਖੇਤ ਦਾ ਹਰੇਕ ਦਾ ਅਲੱਗ-ਅਲੱਗ ਤਜਰਬਾ ਤੇ ਡਾਕਟਰ ਖੇਤੀ ਚੈਨਲ ਦਾ ਨਾਮ ਆ, ਜਿਹਦਾ ਮਤਲਬ ਹੈ ਵੀ ਹਰੇਕ ਖੇਤ ਦਾ ਕਿਸਾਨ ਡਾਕਟਰ ਹੋ ਸਕਦਾ, ਹੋਰ ਕੋਈ ਬੰਦਾ ਨਹੀਂ ਡਾਕਟਰ ਹੋ ਸਕਦਾ ਕਿਸਾਨ ਤੋਂ ਬਿਨਾਂ। ਕਿਸਾਨ ਨੂੰ ਸਭ ਕੁਝ ਪਤਾ ਵੀ ਮੇਰੇ ਖੇਤ 'ਚ ਕਿੱਥੇ ਕੀ ਪੈਂਦਾ, ਵੱਧ ਪੈਂਦਾ, ਘੱਟ ਪੈਂਦਾ, ਕਿਹੜੀ ਦੌਗੀ 'ਚ ਗੁੱਲੀ ਡੰਡਾ ਹੁੰਦਾ, ਕਿਹੜੀ ਦੌਗੀ ਦੇ ਵਿੱਚ ਯੂਰੀਆ ਘੱਟ ਪਾਉਣ ਨਾਲ ਤਾਂ ਵੀ ਝੋਨਾ ਵਧੀਆ ਹੋ ਜਾਂਦਾ, ਇਹ ਕਿਸਾਨ ਨੂੰ ਪਤਾ ਹੋ ਸਕਦਾ। ਹੋਰ ਜਿੰਨੇ ਮਰਜ਼ੀ ਫਨੋਮਣੇ ਸੁਣੀ ਚੱਲੋ, ਉਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ। ਆਪਾਂ ਨੇ ਦੇਖੋ ਪਹਿਲਾਂ ਜਿਹੜੀ ਸਪਰੇਅ ਕੀਤੀ ਤੀ, ਉਹ ਕੀਤੀ ਤੀ ਵੀਹ ਅਗਸਤ ਨੂੰ, ਤੇ ਵੀਹ ਅਗਸਤ ਨੂੰ ਸਟਾਰਟ ਕੀਤੀ ਤੀ, ਬਾਈ ਤੇਈ ਅਗਸਤ ਤੱਕ ਆਪਣੀ ਸਪਰੇਅ ਕੰਪਲੀਟ ਹੋ ਗਈ ਸੀ। ਤੇ ਹੁਣ ਆਪਾਂ ਨੇ ਸਪਰੇਅ ਸਟਾਰਟ ਕੀਤੀ ਆ ਅੱਠ ਅਗਸਤ ਨੂੰ। ਅੱਜ ਨੌ ਅਗਸਤ ਆ ਦੋ ਹਜ਼ਾਰ ਪੱਚੀ, ਤੇ ਦਸ ਅਗਸਤ ਗਿਆਰਾਂ ਅਗਸਤ ਦੇ ਨੇੜੇ ਤੇੜੇ ਸਪਰੇਅ ਆਪਣੀ ਕੰਪਲੀਟ ਹੋ ਜੂਗੀ। ਸਪਰੇਅ ਕਰਨ ਨੂੰ ਆਪਣਾ ਇੰਨਾ ਟਾਈਮ ਕਿਉਂ ਲੱਗ ਰਿਹਾ, ਉਹਦਾ ਕਾਰਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਜਦੋਂ ਝੋਨਾ ਨਿਸਰਦਾ ਹੋਵੇ, ਜਿਵੇਂ ਕਿ ਆਪਣਾ ਝੋਨਾ ਨਿਸਰਨ ਲੱਗ ਗਿਆ, ਦਸ ਪੰਦਰਾਂ ਵੀਹ ਪਰਸੈਂਟ ਤੀਹ ਪਰਸੈਂਟ ਨਿਸਰਨ ਲੱਗ ਗਿਆ, ਉਸ ਟਾਈਮ ਝੋਨੇ ਦੇ ਵਿੱਚ ਵੜਦਿਆਂ ਜਾਂ ਸਪਰੇਅ ਕਰਦਿਆਂ, ਕੁਝ ਵੀ ਕਰਦਿਆਂ, ਫਾਰਮਰ ਪ੍ਰੈਕਟਿਸ ਕਰਦਿਆਂ, ਕਿਹੜੀ ਵੀ ਹੋਵੇ ਕਿਸੇ ਵੀ ਤਰ੍ਹਾਂ ਦੀ, ਉਹ ਨੁਕਸਾਨਦਾਇਕ ਹੋ ਸਕਦੀ ਆ। ਇਸ ਕਰਕੇ ਸਪਰੇਅ ਦਸ ਵਜੇ ਤੋਂ ਜਾਂ ਪਹਿਲਾਂ ਕੀਤੀ ਜਾਵੇ ਜਾਂ ਚਾਰ ਵਜੇ ਤੋਂ ਬਾਅਦ ਕੀਤੀ ਜਾਵੇ, ਦੁਪਹਿਰ ਦੇ ਟਾਈਮ ਸਪਰੇਅ ਨਾ ਕੀਤੀ ਜਾਵੇ। ਉਸ ਟਾਈਮ 'ਤੇ ਜਿਹੜਾ ਪੋਲੀਨੇਸ਼ਨ ਆ ਉਹ ਪੂਰੇ ਪੀਕ ਪੁਆਇੰਟ 'ਤੇ ਹੁੰਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਅੰਤਾਂ 'ਤੇ ਪੋਲੀਨੇਸ਼ਨ ਆ ਜਿਹੜਾ ਉਹ ਸ਼ੁਰੂ ਹੋਇਆ ਹੁੰਦਾ, ਜਿਹਨੂੰ ਆਪਾਂ ਡਿਸਟਰਬ ਕਰਨਾ, ਇਹ ਸਮਝ ਲਓ ਵੀ ਲੋਸ ਖਾ ਸਕਦੇ ਹਾਂ, ਚਾਹੇ ਮਾਈਨਰ ਹੋਵੇ, ਇੱਕਾ ਦੁੱਕਾ ਹੋਵੇ, ਚਾਹੇ ਵੀਹ ਏਕੜਾਂ ਮਗਰ ਦੋ ਕੁਆਂਟਲ ਹੋਣ, ਪਰ ਉਹ ਹੁੰਦਾ। ਇਸ ਕਰਕੇ ਆਪਾਂ ਨੂੰ ਨਹੀਂ ਐਂਟਰੀ ਕਰਨੀ ਚਾਹੀਦੀ। ਇਹੀ ਕਾਰਨ ਆਪਣੀ ਸਪਰੇਅ ਲੰਬੀ ਹੋਣ ਦਾ। ਆਪਾਂ ਅੱਠ ਅਗਸਤ ਨੂੰ ਕੱਲ੍ਹ ਵੀ ਚੁਤਾਲੀ ਕੁ ਪੰਪ ਸਪਰੇਅ ਕਰੀ ਤੀ ਸਾਢੇ ਕੁ ਅੱਠ ਏਕੜਾਂ 'ਤੇ, ਸਾਢੇ ਅੱਠ ਲਾ ਲਓ, ਨੌ ਏਕੜ ਲਾ ਲਓ। ਤੇ ਅੱਜ ਆਪਾਂ ਨੇ ਬਿਆਲੀ ਪੰਪ ਕੀਤੇ ਨੇ, ਕੱਲ੍ਹ ਨੂੰ ਚਾਲੀ ਪੰਪ ਕਰਾਂਗੇ, ਪਰਸੋਂ ਨੂੰ ਵੀ ਫਿਰ ਅਠੱਤੀ ਚਾਲੀ ਕੁ ਕਰਾਂਗੇ। ਇੱਦਾਂ ਹੀ ਯਾਨੀ ਕਿ ਸਪਰੇਅ ਆਪਾਂ ਜਿਹੜੀ ਉਹ ਵੰਡਵੀਂ ਕਰਾਂਗੇ। ਵੀਡੀਓ ਦੇ ਵਿੱਚ ਦੇਖ ਲਿਓ ਤੁਸੀਂ, ਝੋਨਾ ਆਪਣਾ ਕਿਸੇ ਪਾਸਿਓਂ ਮਾੜਾ ਨਹੀਂ, ਨਾਲੇ ਸੱਠ ਕਿਲੋ ਯੂਰੀਏ ਵਾਲਾ, ਤੇ ਜਿਹੜਾ ਉਹ ਨਾਲੇ ਤੋਂ ਥੱਲੇ ਵਾਲਾ ਖੇਤ ਆ ਜਿੱਥੋਂ ਸੂਰਜ ਛਿਪਦਾ ਦਿਖਾਈ ਦੇ ਰਿਹਾ, ਉੱਥੇ ਸੱਤਰ ਕਿਲੋ ਯੂਰੀਆ ਪਾਇਆ ਸੀ। ਤੇ ਅਗਲੀ ਵਾਰ ਸੋਚ ਰਿਹਾ ਯੂਰੀਆ ਹੋਰ ਘੱਟ ਪਾਵਾਂਗੇ, ਕਿਉਂਕਿ ਪਰਾਲੀ ਕਰਕੇ ਝੋਨੇ ਨੂੰ ਯੂਰੀਆ ਦੀ ਬਹੁਤੀ ਲੋੜ ਨਹੀਂ ਪੈਂਦੀ। ਕਣਕ ਨੂੰ ਪਾਣੀ ਦਾ ਦਾਬ ਦੂਬ ਲੱਗ ਜਾਵੇ ਜਾਂ ਕੋਈ ਹਰਬੀਸਾਈਡ ਦਾ ਮਾੜਾ ਪ੍ਰਭਾਵ ਪੈ ਜਾਵੇ ਤਾਂ ਹੋ ਸਕਦਾ ਉੱਥੇ ਵੱਧ ਪੈ ਜਾਵੇ, ਨਹੀਂ ਕਣਕ ਵੀ ਤਿੰਨ ਯੂਰੀਆ ਨਾਲ ਆਰਾਮ ਨਾਲ ਬਹੁਤ ਟੌਪ ਦੀ ਹੋ ਜਾਂਦੀ ਆ। ਤੇ ਆਪਾਂ ਸਪਰੇਅ ਦੀ ਹੁਣ ਗੱਲ ਕਰਨੀ, ਆਪਾਂ ਨੇ ਜੀ ਕਰੀ ਆ ਐਮੀ ਸਟਾਰ ਟੌਪ ਵਾਲਾ ਸਾਲਟ ਕਰਿਆ ਟਾਟਾ ਦਾ, ਤੇ ਚੈਸ ਵਾਲਾ ਸਾਲਟ ਕਰਿਆ ਟਾਟਾ ਦਾ, ਤੇ ਐਡਮਾਇਰ ਵਾਲਾ ਸਾਲਟ ਕਰਿਆ ਸੂਮੀਟੋਮੋ ਦਾ, ਤੇ ਪ੍ਰੋਕਲੇਮ ਵਾਲਾ ਸਾਲਟ ਕਰਿਆ ਸੂਮੀਟੋਮੋ ਦਾ। ਇਹ ਸਪਰੇਆਂ ਆਪਾਂ ਨੇ ਹੁਣ ਕਰੀਆਂ ਨੇ। ਤੇ ਆਪਾਂ ਜਿਹੜੀ ਪਹਿਲੀ ਸਪਰੇਅ ਕਰੀ ਤੀ, ਤੁਹਾਨੂੰ ਡੇਟਾਂ ਦੱਸੀਆਂ ਦੀਆਂ, ਉਦੋਂ ਆਪਾਂ ਨੇ ਕਸਟੂੜੀ ਵਾਲਾ ਸਾਲਟ ਕਰਿਆ ਤੀ, ਪ੍ਰੋਕਲੇਮ ਵਾਲਾ ਸਾਲਟ ਕਰਿਆ ਤੀ, ਤੇ ਅਕਟਾਰਾ ਸਾਲਟ ਕਰਿਆ ਤੀ, ਤੇ ਨਾਲ ਕੋਰਾਜਨ ਸਾਲਟ ਕਰਿਆ ਤੀ। ਇਹ ਚੀਜ਼ਾਂ ਕਰੀਆਂ ਤੀਆਂ ਆਪਾਂ, ਜਾਣੀ ਕਿ ਇਹ ਕਹਿ ਲਓ ਤੁਸੀਂ, ਆਹ ਦੇਖੋ, ਆਹ ਦੋ ਬੂਝੇ ਛੋਟੇ ਨੇ, ਕਿੰਨੇ ਬੂਝਿਆਂ ਪਿੱਛੇ ਦੇਖੋ, ਦੋ ਬੂਝੇ ਮੈਨੂੰ ਛੋਟੇ ਮਿਲੇ ਨੇ ਵੱਟ ਤੇ, ਤੁਰਿਆ ਜਾਂਦਾ ਸੀ। ਤੇ ਹੁਣ ਸਵਾਲ ਕਿਸਾਨ ਵੀਰ ਇਹ ਪੁੱਛਦੇ ਨੇ ਰੇਟ ਦਾ। ਦੇਖੋ ਜੀ, ਟਾਟਾ ਦੀ ਜਿਹੜੀ ਐਮੀ ਸਟਾਰ ਟੌਪ ਆ, ਸਾਡੇ ਏਰੀਏ ਦੇ ਵਿੱਚ ਜਿਹੜਾ ਰੇਟ ਆ ਇਹਦਾ, ਚਲੋ ਕਿਤੇ ਵੱਧ ਵੀ ਹੋ ਸਕਦਾ, ਤਾਂ ਅਠਾਰਾਂ ਹਜ਼ਾਰ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਇੱਕ ਲੀਟਰ ਮਿਲੀ ਜਾਂਦਾ, ਤੇ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਇੱਕ ਕਿਲੋ ਚੈਸ ਦਾ ਮਿਲੀ ਜਾਂਦਾ ਜਿਹੜੀ ਟਾਟਾ ਦੀ ਆ। ਤੇ ਪ੍ਰੋਕਲੇਮ ਵਾਲਾ ਸਾਲਟ ਹਜ਼ਾਰ ਕੁ ਰੁਪਈਏ ਤੋਂ ਲੈ ਕੇ ਚੌਦਾਂ ਪੰਦਰਾਂ ਸੌ ਤੱਕ ਮਿਲੀ ਜਾਂਦਾ। ਤੇ ਨਾਲ ਆਪਣੇ ਭਾਈ ਐਡਮਾਇਰ ਸਾਲਟ, ਉਹ ਡੇਢ ਸੌ ਗ੍ਰਾਮ ਆ ਜਿਹੜੀ, ਉਹ ਸਾਢੇ ਕੁ ਤਿੰਨ ਸੌ ਤੋਂ ਲੈ ਕੇ ਚਾਰ ਕੁ ਸੌ ਦੇ ਵਿੱਚ ਉਹ ਮਿਲੀ ਜਾਂਦੀ ਆ। ਤੇ ਉਹਦੀ ਡੋਜ਼ ਪੰਦਰਾਂ ਕੁ ਗ੍ਰਾਮ ਹੁੰਦੀ ਆ ਕੰਪਨੀ ਦੇ ਹਿਸਾਬ ਨਾਲ ਐਡਮਾਇਰ ਦੀ, ਅਮਿਡਾਕਲੋਪ੍ਰਿਡ ਸੱਤਰ ਪਰਸੈਂਟ ਕਹਿ ਦਿੰਦੇ ਨੇ ਉਹਨੂੰ। ਤੇ ਪੱਚੀ ਕੁ ਗ੍ਰਾਮ ਆ, ਚਲੋ ਜ਼ਿਆਦਾਤਰ ਕਿਸਾਨ ਵੀਰ ਯੂਜ ਕਰਦੇ ਨੇ ਸਾਰੇ। ਤੁਸੀਂ ਦੇਖ ਸਕਦੇ ਹੋ ਵੀ ਝੋਨੇ ਦੀ ਜਿਹੜੀ ਸਿਚੁਏਸ਼ਨ ਆ ਬਹੁਤ ਜ਼ਿਆਦਾ ਹੈਵੀ ਹੋਈ ਜਾ ਰਹੀ ਆ ਜਿਵੇਂ ਜਿਵੇਂ ਅੱਗੇ ਜਾ ਰਹੇ ਹਾਂ। ਤੇ ਆਪਾਂ ਦਵਾਈਆਂ ਦੱਸਤੀਆਂ, ਰੇਟ ਦੱਸਤੇ। ਤੇ ਹੁਣ ਇੱਕ ਸਵਾਲ ਹੋਰ ਤੀ, ਕਿਸਾਨ ਕਹਿੰਦੇ ਨੇ ਆਪਾਂ ਅਸੀਂ ਕਿਹੜੀ ਸਪਰੇਅ ਕਰੀਏ। ਦੇਖੋ, ਜਿੱਥੇ ਝੋਨਾ ਠੀਕ ਠਾਕ ਆ, ਪੂਸਾ ਚੁਤਾਲੀ ਆ, ਲੰਬੀ ਵੈਰਾਈਟੀ ਆ ਜਾਂ ਪੀਲੀ ਪੂਸਾ, ਤੇ ਕਿਸਾਨ ਵੀਰ ਕਹਿੰਦੇ ਨੇ ਅਸੀਂ ਨੇ ਹੁਣ ਇੱਕੋ ਸਪਰੇਅ ਕਰਨੀ ਹੈ, ਇਸ ਤੋਂ ਬਾਅਦ ਨਹੀਂ ਕਰਨੀ, ਵੀ ਜੇ ਕੋਈ ਕੰਡੀਸ਼ਨ ਖਰਾਬ ਹੀ ਹੋਊਗੀ ਬਹੁਤੀ ਤਾਂ ਸਪਰੇਅ ਕਰਨੀ ਆ। ਤਾਂ ਦੇਖੋ, ਤੇਲੇ ਵਾਲੀ ਕੋਈ ਪੈਕਸਾ ਲਾਉਣ ਵਗੈਰਾ ਵਰਤੋ, ਤੇ ਫੰਗੀਸਾਈਡ ਨੇ ਜਿਹੜੇ ਉਹ ਤੁਸੀਂ ਵਰਤ ਸਕਦੇ ਹੋ, ਟਾਟਾ ਯਾਨ, ਟਾਟਾ ਐਰਗੋਨ, ਜੇ ਇਹ ਨੇ ਜਿਹੜੇ ਇਹ ਬਹੁਤ ਲੰਬਾ ਅਸਰ ਰੱਖਦੇ ਨੇ ਜਿਹੜੇ ਇਹ ਫੰਗੀਸਾਈਡ ਨੇ, ਟਾਟਾ ਯਾਨ, ਟਾਟਾ ਐਰਗੋਨ, ਇਹ ਯਾਦ ਰੱਖਿਓ। ਇਹ ਪ੍ਰੋਡਕਟ ਤੁਹਾਨੂੰ ਛੇਤੀ ਮਾਰਕੀਟ 'ਚੋਂ ਮਿਲਣੇ ਵੀ ਨਹੀਂ। ਤੇ ਸੁੰਡੀ ਵਾਲੀ ਕੋਈ ਹੁਣ ਜਿਹੜੀ ਹੁਣ ਇੰਨੀ ਕੰਡੀਸ਼ਨ ਹੁੰਦੀ ਨਹੀਂ, ਪੱਤਾ ਲਪੇਟ ਤੋਂ ਕੋਈ ਜ਼ਰੂਰਤ ਜੀ ਹੁੰਦੀ ਆ, ਜਾਂ ਫਿਰ ਇੱਕ ਕੰਬੀਨੇਸ਼ਨ ਆਉਣ ਲੱਗਿਆ ਡੈਲਾਡੈਕਸਨ ਜਾਂ ਹੀਫੀਫਿਨ ਕੋਰਟੇਵਾ ਕੰਪਨੀ ਦਾ, ਜਿਹਨੂੰ ਡਿਊ ਪੈਣ ਦੇ ਨਾਲ ਨਾਲ ਜ਼ਿਆਦਾ ਜਾਣਦੇ ਨੇ ਕਿਸਾਨ ਵੀਰ। ਤੇ ਹੀਫੀਫਿਨ ਆ ਜਿਹੜੀ ਜਾਂ ਡੈਲਾਡੈਕਸਨ ਆ, ਉਹਦੇ ਵਿੱਚ ਸੁੰਡੀ ਵਾਲੀ ਤੇ ਤੇਲੇ ਵਾਲੀ ਦੋਵੇਂ ਨੇ। ਕੰਪਨੀ ਤਾਂ ਕਹਿੰਦੀ ਆ ਇੱਕ ਪੱਤਾ ਲਪੇਟ ਵਾਲੀ ਆ, ਇੱਕ ਗੋਭ ਦੀ ਸੁੰਡੀ ਵਾਲੀ ਆ, ਪਰ ਉਹ ਮੂਰਖਤਾ ਹੀ ਆ, ਕੋਈ ਚੱਕਰ ਨਹੀਂ, ਜਿਹੜੀ ਤੁਹਾਨੂੰ ਸੈੱਟ ਲੱਗਦੀ ਆ, ਯਾਨੀ ਕਿ ਡੈਲਾਡੈਕਸਨ ਵਰਤ ਲਓ, ਨਾਲੇ ਗੋਭ ਦੀ ਸੁੰਡੀ, ਨਾਲੇ ਪੱਤਾ ਲਪੇਟ, ਨਾਲੇ ਆਪਣੀ ਤੇਲੇ ਵਾਲੀ। ਉਹਦਾ ਜਿਹੜਾ ਰੇਟ ਆ ਉਹ ਤੁਹਾਨੂੰ ਮਿਲੂਗਾ ਘੱਟੋ ਘੱਟ ਸਤਾਰਾਂ ਸੌ ਦੇ ਆਸ-ਪਾਸ, ਸੋਲਾਂ ਸੌ ਵੀ ਹੋ ਸਕਦਾ, ਸਤਾਰਾਂ ਸੌ, ਅਠਾਰਾਂ ਸੌ ਵੀ ਹੋ ਸਕਦਾ ਪਰ ਏਕੜ ਦਾ, ਉਹਦਾ ਜਿਹੜਾ ਰੇਟ ਵੱਧ ਆ। ਤੇ ਟਾਟਾ ਯਾਨ ਦਾ ਜੇ ਰੇਟ ਦੱਸੀਏ ਤਾਂ ਪੈਂਤੀ ਛੱਤੀ ਸੌ ਰੁਪਈਆ ਹੋਊਗਾ ਪੰਜ ਏਕੜਾਂ ਦਾ। ਤੇ ਟਾਟਾ ਐਰਗੋਨ ਦਾ ਦੱਸੀਏ ਤਾਂ ਚਾਰ ਹਜ਼ਾਰ ਇਕਤਾਲੀ ਸੌ ਹੋਊਗਾ, ਉਹ ਵੀ ਪੰਜ ਏਕੜਾਂ ਦਾ। ਇਹ ਚੀਜ਼ਾਂ ਦੀ ਆਪਾਂ ਨੇ ਰੇਟ ਗੱਲਬਾਤ ਤੀ। ਤੇ ਸਪਰੇਅ ਦਾ ਤੁਹਾਨੂੰ ਰੇਟ ਦੱਸਤਾ, ਸਪਰੇਅ ਦੀ ਟਾਈਮਿੰਗ ਦੱਸਤੀ, ਸਪਰੇਅ ਕਿਹੜੀ ਕਰੀਏ ਉਹ ਦੱਸਤੀ। ਤੇ ਜਿਹੜੇ ਬੰਦੇ ਦੋ ਸਪਰੇਹਾਂ ਕਰਨੇ ਚਾਹੁੰਦੇ ਨੇ ਉਹ ਟੈਕਨੀਕਲ ਨਾਲ ਸਾਰ ਸਕਦੇ ਨੇ, ਜਿਵੇਂ ਅਸੀਂ ਨੇ ਸਾਰਿਆ, ਕਿਉਂਕਿ ਅਸੀਂ ਨੇ ਇੱਕ ਅੱਜ ਸਪਰੇਅ ਕਰਤੀ ਤੇ ਇੱਕ ਹੁਣ ਜਾ ਕੇ ਤੀਹ ਤਰੀਕ ਦੇ ਨੇੜੇ ਤੇੜੇ ਦੁਬਾਰੇ ਫੇਰ ਕਰਾਂਗੇ। ਤੇ ਹੋਰ ਗੱਲਬਾਤ ਕਰਨੀ ਆ, ਕੋਈ ਸਵਾਲ ਜਵਾਬ ਕਰਨਾ ਕਿਸੇ ਨੇ, ਤਾਂ ਉਹ ਆਪਣੇ ਡਾਕਟਰ ਖੇਤੀ ਗਰੁੱਪ ਦੇ ਵਿੱਚ ਮੈਸੇਜ ਕਰ ਸਕਦਾ। WhatsApp group ਆ ਡਾਕਟਰ ਖੇਤੀ, ਤੇ ਉਹਦਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਵਾਂਗੇ। ਬੰਦੇ ਨੇ ਕਿਸੇ ਨੇ ਗਰੁੱਪ ਜੁਆਇਨ ਕਰਨਾ ਤਾਂ ਕਰ ਸਕਦਾ। ਕਮੈਂਟਾਂ ਦੇ ਵਿੱਚ ਵੀ ਜੇ ਕੋਈ ਵੀਰ ਸਵਾਲ ਪੁੱਛਣਾ ਚਾਹੁੰਦਾ ਤਾਂ ਉਹਦਾ ਵੀ ਆਪਾਂ ਰਿਪਲਾਈ ਦੇਵਾਂਗੇ। ਕਮੈਂਟਾਂ ਦੇ ਵਿੱਚ ਪੁੱਛੇ ਹੋਏ ਸਵਾਲਾਂ ਦਾ ਜਿੰਨਾ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਆਪਾਂ ਨੇ ਮੈਥਡ ਦੱਸਤਾ ਵੀ ਖੇਤ ਨੂੰ ਸਮਝ ਕੇ ਸਪਰੇਅ ਕਰਨੀ ਪੈਂਦੀ ਆ। ਸਾਨੂੰ ਪਤਾ ਵੀ ਸਾਡੀਆਂ ਤਿੰਨ ਸਪਰੇਆਂ ਹੁੰਦੀਆਂ ਨੇ ਪੱਕੀਆਂ, ਚਾਰ ਹੋ ਸਕਦੀਆਂ ਨੇ। ਇਸ ਕਰਕੇ ਅਸੀਂ ਪਹਿਲਾਂ ਹੀ ਉਹੋ ਜਿਹੇ ਟੈਕਨੀਕਲ, ਉਹੋ ਜਿਹੇ ਦਵਾਈਆਂ ਯੂਜ ਕਰਨਾ ਪਸੰਦ ਕਰਦੇ ਹਾਂ। ਤੁਸੀਂ ਆਪਣੇ ਖੇਤ ਨੂੰ ਆਪ ਭਾਂਪਣਾ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਆ। ਲਖੀਰ ਦੇ ਫਕੀਰ ਨਹੀਂ ਬਣਨਾ ਵੀ ਉਹਦੇ ਮਗਰ ਲੱਗ ਕੇ ਐਂ ਕਰਤਾ, ਉਹਦੇ ਮਗਰ ਕਰਤਾ। ਬਸ ਇਹ ਜਦੋਂ ਮਗਰ ਲੱਗ ਕੇ ਕੰਮ ਕਰਦੇ ਉੱਨ ਆਪਣੀ ਉਦੋਂ ਲਹਿੰਦੀ ਆ। ਇਹ ਗੱਲ ਯਾਦ ਰੱਖੋ, ਕਿਸਾਨੀ ਬਚਾਉਣੀ ਆ ਤਾਂ ਆਪਦੇ ਦਿਮਾਗ ਤੋਂ ਕੰਮ ਲੈਣਾ ਪਊਗਾ। ਧੰਨਵਾਦ ਜੀ ਸਾਰਿਆਂ ਦਾ।